ਕਰਦਾ ਹੈ ਵੀ ਇੱਕ ਗੱਡੀ ਗਰਾਊਂਡ ਦੇ ਵਿੱਚ ਐਂਟਰ ਹੋਈ ਆ, ਵੀਰੀ ਦੀ ਤੰਦਰੁਸਤੀ ਲਈ ਤਾੜੀਆਂ ਮਾਰ ਦਿਓ ਮੇਰੇ ਵੀਰੋ। ਢੈਪੀ ਵਾਲਾ ਵੀਰੀ ਇੱਕ ਹੈਪਨ ਦਾ ਸ਼ਿਕਾਰ ਹੋਇਆ, ਉਹਨਾਂ ਦੇ ਮਾਤਾ ਜੀ ਅਰਦਾਸ ਕਰਦੇ ਰਹਿੰਦੇ ਆ, ਉਹਨਾਂ ਦੇ ਪਰਿਵਾਰ ਦਾ ਦੁੱਖ ਤੇ ਨਹੀਂ ਦੇਖਿਆ ਜਾਂਦਾ ਹੈ, ਪਰ ਸਮੁੱਚਾ ਕਬੱਡੀ ਜਗਤ ਇਹਨਾਂ ਦੇ ਨਾਲ ਹੈ ਔਰ ਹਰ ਇਨਸਾਨ ਵੱਲੋਂ ਵੀਰੀ ਦੇ ਲਈ ਦੁਆ ਕੀਤੀ ਗਈ ਹੈ, ਅਰਦਾਸ ਕੀਤੀ ਗਈ ਹੈ ਵੀ ਵੀਰੀ ਇਹਨਾਂ ਗਰਾਊਂਡਾਂ ਦੇ ਵਿੱਚ ਦੁਬਾਰਾ ਸਿਹਤਯਾਬ ਹੋ ਕੇ ਆਵੇ। veeri dhaipai ਦੇ ਲਈ ਵੱਡੀ ਅਰਦਾਸ ਹੈ ਔਰ ਢੈਪੀ ਪਿੰਡ ਤੋਂ ਜਿੰਨੇ ਵੀ ਸਤਿਕਾਰਯੋਗ ਵੀਰ ਵਿਸ਼ੇਸ਼ ਤੌਰ ਤੇ ਪੁੱਜਿਆ, veeri dhaipai ਦੇ ਫਾਦਰ ਸਾਹਿਬ ਸਾਡੇ ਬਾਪੂ ਜੀ।
ਉਧਰ ਢੈਪੀ ਵਾਲਾ ਵੀਰੀ ਆਇਆ ਬਾਈ, ਇੱਕ ਜਕਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਫਤਿਹ ਦਾ ਜਲਵਾਵਾਂਗੇ। ਸਾਰਿਆਂ ਨੇ ਫਤਿਹ ਦਾ ਜਵਾਬ ਫਤਿਹ ਸਾਂਝਾ ਕਰਨਾ ਹੈ। ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਾਈਡ ਤੇ ਹੋ ਜਾਓ, ਸਾਰੇ ਸਾਈਡ ਤੇ ਹੋ ਜਾਓ।
ਯਾਰ ਇਨਫੈਕਸ਼ਨ ਹੋ ਜਾਂਦੀ ਹੁੰਦੀ ਆ ਕਈ ਵਾਰੀ। ਜਿੱਥੇ ਜਿੱਥੇ ਜੀ veeri dhaipai ਵਾਲੇ ਦੀ ਗੱਡੀ ਲੱਗੇ, ਜ਼ੋਰਦਾਰ ਤਾੜੀਆਂ ਮਾਰ ਕੇ veeri dhaipai ਵਾਲੇ ਨੂੰ ਹੌਸਲਾ ਜ਼ਰੂਰ ਦੇਣਾ ਉਹਨੂੰ ਤੇ ਉਹਦੇ ਪਰਿਵਾਰ ਨੂੰ।
ਹਾਂ, ਜਿੰਨੇ ਸਾਡੇ ਦਰਸ਼ਕ ਵੀਰ ਆਏ ਆ ਜਾਂ ਕਲੱਬ ਵਾਲੇ ਆ, ਇੱਕ ਵਾਰੀ ਆਪਾਂ ਦਰਸ਼ਕਾਂ ਦਾ ਜਿਹੜਾ ਪਿਆਰ ਲੈ ਲਈਏ। ਗੱਡੀ ਆ ਜਿਹੜੀ ਮੈਦਾਨ ਦੇ ਵੱਲ ਜਾਵੇਗੀ। ਸਾਡੇ ਜਿਹੜੇ ਪ੍ਰਬੰਧਕ ਵੀਰ ਨੇ ਉਹ ਸਾਰੇ ਵੀਰੀ ਦੇ ਵੱਲੋਂ,
ਯਾਰ ਪ੍ਰਬੰਧਕ ਕਮੇਟੀ ਵਾਲੇ ਵੀਰਾਂ ਤੋਂ ਬਿਨਾਂ ਹੋਰ ਕੋਈ ਵੀ ਨਾਲ ਨਾ ਹੋਵੇ, ਸਿਕਿਉਰਿਟੀ ਵਾਲੇ ਵੀਰ ਨਾਲ ਹੋ ਜਾਣ, ਇੱਕ ਸਾਈਡ ਉਧਰਲੀ ਹੋ ਜਾਵੇ।
ਪਰ ਹਾਂ ਕੱਲੀ ਪ੍ਰਬੰਧਕ ਕਮੇਟੀ ਅੱਗੇ ਅੱਗੇ ਜਾਵੇਗੀ। ਤੇ ਜਿੱਥੋਂ ਦੀ ਇਹ ਗੱਡੀ ਜਾ ਰਹੀ ਹੈ, ਮੈਂ ਬੇਨਤੀ ਕਰਦਾ ਸਭਨਾਂ ਭਰਾਵਾਂ ਦੇ ਲਈ, ਤੇ ਨਾਲੇ ਆਪਾਂ ਆਸ਼ੀਰਵਾਦ ਦੇਣਾ ਤੇ ਅਰਦਾਸ ਕਰਨੀ ਹੈ ਇਹ ਨੌਜਵਾਨ ਦੇ ਲਈ, ਸੱਚੇ ਪਾਤਸ਼ਾਹ ਇਹ ਤੰਦਰੁਸਤੀਆਂ ਬਖਸ਼ੇ, ਸੱਚੇ ਪਾਤਸ਼ਾਹ ਫੇਰ ਇਹ ਸਾਡੇ ਦਰਮਿਆਨ ਪੁੱਜਦਾ ਕਰਦੇ ਇਸ ਨੌਜਵਾਨ।
ਬਾਈ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤੁਹਾਨੂੰ ਸੌ ਲੱਗੇ ਜਿਹੜਾ ਤਾੜੀਆਂ ਨਾ ਮਰੇ ਯਾਰ।
ਤਾੜੀਆਂ ਜ਼ੋਰਦਾਰ ਮਾਰ ਦਿਓ। ਹਾਂ, ਬਹੁਤ ਬਹੁਤ ਧੰਨਵਾਦ ਹੈ। ਸਾਡੇ ਦਰਮਿਆਨ ਉਹਨਾਂ ਮਹਾਨ ਕਬੱਡੀ ਖਿਡਾਰੀਆਂ ਦੇ ਵਿੱਚੋਂ ਇੱਕ veeri dhaipai ਵਾਲਾ, ਜਿਹਨੂੰ ਅਕਸਰ ਹੀ ਤੁਸੀਂ ਮੋਬਾਈਲਾਂ ਰਾਹੀਂ ਦੇਖਦੇ ਹੋ, ਮੀਡੀਆ ਰਾਹੀਂ ਦੇਖਦੇ ਹੋ ਵੀ ਸਾਡਾ ਇਹ ਭਰਾ ਕਾਫੀ ਸਮੇਂ ਤੋਂ ਮੰਜੇ ਤੇ ਪਿਆ ਤੇ ਬਹੁਤ ਸਾਰੇ ਡਾਕਟਰਾਂ ਨੇ ਇਸ ਨੌਜਵਾਨ ਦਾ ਇਲਾਜ ਕੀਤਾ, ਯਤਨ ਕੀਤੇ ਹੈ ਤੇ ਸੱਚੇ ਪਾਤਸ਼ਾਹ ਦੀ ਮਿਹਰ ਵੀ ਹੋਈ ਹੈ। ਇੱਕ ਵਾਰੀ ਆਸਾਂ ਟੁੱਟ ਜਾਂਦੀਆਂ ਨੇ, ਮਾਤਾ ਪਿਤਾ ਵੀ ਟੁੱਟ ਚੁੱਕੇ ਹੈ, ਇੱਕ ਵਾਰੀ ਆਸਾਂ ਵੀ ਟੁੱਟ ਜਾਂਦੀਆਂ, ਪਰ ਸੱਚੇ ਪਾਤਸ਼ਾਹ ਦੀਆਂ ਤੇ ਤੁਹਾਡੀਆਂ ਦੁਆਵਾਂ ਜਿਹੜੀਆਂ ਇਹ ਗੱਭਰੂ ਦੇ ਨਾਲ ਨੇ। ਇਹ veeri dhaipai ਵਾਲਾ ਜਿੱਥੋਂ ਦੀ ਲੰਘਦਾ, ਇਹਦਾ ਹੌਸਲਾ ਤੁਹਾਡੀਆਂ ਤਾੜੀਆਂ ਨੇ ਇਹਦੇ ਹੌਸਲੇ 'ਚ ਢੇਰ ਸਾਰਾ ਵਾਧਾ ਕਰ ਦੇਣਾ। ਕਾਫੀ ਸਮੇਂ ਬਾਅਦ ਗਰਾਊਂਡ ਦੇ ਵਿੱਚ ਆਇਆ ਇਹ ਨੌਜਵਾਨ ਖਿਡਾਰੀ, ਸਾਡੇ ਦਰਮਿਆਨ ਗੱਡੀ ਦੇ ਵਿੱਚ ਹੈ। ਸਾਡੇ ਪ੍ਰਬੰਧਕ ਵੀਰ ਨੇ ਜਿਹੜੇ ਦਰਸ਼ਕਾਂ ਦਾ ਵੀ ਧੰਨਵਾਦ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ ਸਾਡੇ ਇਹਨਾਂ ਪ੍ਰਬੰਧਕ ਕਮੇਟੀ ਦਾ, ਬਾਬਾ ਯੋਗੀ ਪੀਰ ਸਪੋਰਟਸ ਕਲੱਬ ਦੇ ਸਾਰੇ ਭਰਾਵਾਂ ਦਾ, ਜਿਨ੍ਹਾਂ ਨੇ ਰਲ ਮਿਲ ਕੇ ਵੱਡਾ ਉਪਰਾਲਾ ਕੀਤਾ ਹੈ ਬਈ ਆਪਾਂ veeri dhaipai ਵਾਲੇ ਦਾ ਵੱਡਾ ਮਾਨ ਸਨਮਾਨ ਕਰਨਾ ਆਪਣੇ ਨਗਰ ਦੇ ਵਿੱਚ ਬੁਲਾ ਕੇ, ਬਈ ਆਪਾਂ ਲੋੜ ਵੀ ਹੈ, ਬਣਦੀ ਵੀ ਹੈ ਗੱਲ, ਕਿਉਂਕਿ ਸਾਡੇ ਪੰਜਾਬ ਦੇ ਪਲੇਅਰ ਨੇ, ਸਾਡੇ NRI ਭਰਾਵਾਂ ਦੇ ਸਿਰ ਤੇ ਹੀ ਹੈ, ਸਾਡੇ ਪੰਜਾਬ ਦੇ ਸਿਰ ਤੇ ਹੀ ਹੈ। ਪੰਜਾਬ ਦੇ ਲੋਕ ਬੜੇ ਖੁੱਲੇ ਡੁੱਲੇ ਦਿਲਾਂ ਵਾਲੇ ਨੇ। ਸੱਚੇ ਪਾਤਸ਼ਾਹ ਦੇ ਗੁਰੂਆਂ ਪੀਰਾਂ ਦਾ ਫਰਮਾਨ ਹੈ, ਕਹਿੰਦੇ ਚਿੜੀ ਚੋਚ ਪਰ ਲੈ ਗਈ, ਰਤਨ ਨਾ ਕਟਿਓ ਨੀਰ, ਦਾਨ ਦਿਓ ਤਨ ਨਾ ਕਟੇ, ਇਹ ਕਹਿ ਗਏ ਭਗਤ ਕਬੀਰ। ਦਰਸ਼ਕ ਵੀਰੋ, ਤਾੜੀਆਂ 'ਚ ਘਾਟ ਨਹੀਂ ਆਉਣੀ ਚਾਹੀਦੀ। ਇਸ ਮੁੰਡੇ ਦੇ
ਬਾਈ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤੁਹਾਨੂੰ ਸਹੁੰ ਲੱਗੇ ਜਿਹੜਾ ਤਾੜੀਆਂ ਨਾ ਮਾਰੇ।
ਤੁਹਾਡੀਆਂ ਤਾੜੀਆਂ ਇਸ ਮੁੰਡੇ ਦੇ ਹੌਸਲੇ ਵਿੱਚ ਢੇਰ ਸਾਰਾ ਵਾਧਾ ਕਰ ਦੇਣਗੀਆਂ। ਜਿੱਥੋਂ ਜਿੱਥੋਂ ਦੀ ਇਹ ਸਾਡਾ ਨੌਜਵਾਨ ਵੀਰ ਲੰਘ ਰਿਹਾ, ਸਾਡੇ ਪ੍ਰਬੰਧਕ, ਸਾਡੇ ਭਰਾ ਬਾਬਾ ਯੋਗੀ ਪੀਰ ਸਪੋਰਟਸ ਕਲੱਬ ਦੇ ਸਾਰੇ ਅਹੁਦੇਦਾਰ ਜਿਹੜੇ ਅੱਗੇ ਅੱਗੇ ਜਾ ਰਹੇ ਨੇ, ਸਵਾਗਤ ਵੀ ਕਰਿਆ ਜਾ ਰਿਹਾ, ਤਾੜੀਆਂ ਵੀ ਵੱਜਦੀਆਂ ਨੇ। ਬਹੁਤ ਬਹੁਤ ਧੰਨਵਾਦ ਹੈ ਵੀਰੀ ਢੈਪਈ ਵਾਲੇ ਦੇ, ਸਾਡੇ ਯੋਗੀ ਪੀਰ ਸਪੋਰਟਸ ਦੇ ਕਲੱਬ ਦੇ ਸਾਰੇ ਭਰਾਵਾਂ ਦੀ ਜਿਹੜੀ ਗੱਲ ਨੂੰ ਮੰਨ ਕੇ ਸਾਡੇ ਦਰਮਿਆਨ ਪੁੱਜੇ ਨੇ। ਤੇ ਮੈਂ ਬੇਨਤੀ ਵੀ ਕਰੂੰ, ਜੇ ਕੋਈ ਹੋਰ ਕਲੱਬ ਵਾਲਾ ਵੀ ਇਸ ਭਰਾ ਨੂੰ ਇਸ ਤਰ੍ਹਾਂ ਬੁਲਾਵੇ ਤੇ ਢੈਪੀ ਵਾਲੇ ਪਰਿਵਾਰ ਨੂੰ ਬੇਨਤੀ ਆ ਵੀ ਜ਼ਰੂਰ ਜਾਇਆ ਕਰਨ, ਕਿਉਂਕਿ ਖੇਡਾਂ ਦੇ ਵਿੱਚ ਹੀ ਇਹਦਾ ਹੌਸਲਾ ਵਧਣਾ ਹੈ, ਖੇਡਾਂ ਦੇ ਵਿੱਚ ਹੀ ਇਹ ਸਾਡੇ ਵੀਰ ਨੂੰ ਵੱਡੀਆਂ ਦੁਆਵਾਂ ਮਿਲਣੀਆਂ ਨੇ। ਇਹੀ ਗੱਲ ਕਹਿੰਦਾ ਹੋਇਆ ਬਹੁਤ ਬਹੁਤ ਧੰਨਵਾਦ। ਜਿਸ ਧਰਤੀ ਨੇ ਢੈਪੀ ਵਾਲੇ ਤਾਰੀ ਸਰਪੰਚ ਹੋਰੀ ਪੈਦਾ ਕੀਤੇ ਹੈ, ਜਿਸ ਧਰਤੀ ਨੇ ਮਾਟੇ ਹੋਰੀ ਪੈਦਾ ਕੀਤੇ ਹੈ, ਰੀਠੇ ਹੁਣਾਂ ਦੀਆਂ ਗੱਲਾਂ ਚੱਲੀਆਂ ਤੇ ਉਸ ਤੋਂ ਬਾਅਦ ਫਿਰ ਇਹ ਨੌਜਵਾਨ ਉੱਠਿਆ, ਚੜ੍ਹਦੀ ਬਰੇਸ਼ ਵੱਡੀਆਂ ਗੱਲਾਂ ਕੀਤੀਆਂ ਇਸ ਨੌਜਵਾਨ ਖਿਡਾਰੀ ਨੇ। ਉਹ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਵਾਉਣੀ ਸੀ। ਜੇਕਰ ਇੱਕ ਸਾਲ ਕਿਸੇ ਦੀ ਅੱਖ 'ਚ ਨਾ ਰੜਕਦਾ ਇਹ ਨੌਜਵਾਨ ਖਿਡਾਰੀ, ਤੇ ਇਹਨੇ ਕੈਨੇਡਾ ਦੀ ਧਰਤੀ ਤੇ ਵੀ ਵੱਡੀਆਂ ਕਬੱਡੀ ਦੀਆਂ ਮੱਲਾਂ ਮਾਰਨੀਆਂ ਸੀ। ਇਹ ਸਾਡੇ ਦਰਮਿਆਨ ਆ, ਹੁਣ ਮਾਨ ਸਨਮਾਨ ਕੀਤਾ ਜਾਊਗਾ। ਸਾਡੇ ਕਲੱਬ ਦੇ ਪ੍ਰਧਾਨ ਬਿੰਦਰੀ ਬਾਈ ਹੋਰੀ, ਬਾਈ ਪ੍ਰਗਟ ਹੋਰੀ, ਬਾਈ ਹਰਦੀਪ ਚਾਲ ਹੋਣੀ, ਮਾਹੀ ਵੀਰ, ਸਾਰੇ ਪ੍ਰਧਾਨ ਨੇ ਜਿੰਨੇ ਵੀ ਸਾਡੇ ਕਲੱਬ ਵਾਲੇ ਭਰਾ ਨੇ, ਉਹ ਇਸ ਭਰਾ ਦਾ ਮਾਨ ਸਨਮਾਨ ਕਰਨਗੇ। ਬਹੁਤ ਬਹੁਤ ਧੰਨਵਾਦ ਹੈ। 21,000 ਦੀ ਨਗਦ ਰਾਸ਼ੀ ਦੇ ਨਾਲ ਸਾਡੇ ਇਸ ਵੀਰ ਦਾ ਵੀਰੀ ਤੇ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਮਾਨ ਸਨਮਾਨ ਲੈਣਗੇ, ਬਹੁਤ ਬਹੁਤ ਧੰਨਵਾਦ ਕੀਤਾ ਜਾਵੇਗਾ।
11 ਹਜ਼ਾਰ ਨੇ ਮੌਕੇ ਤੇ 10,000 ਰੁਪਇਆ ਪ੍ਰਿੰਸ USA patty.
11,000 club ਵੱਲੋਂ, 11,000 ਅਮਨੇ ਚਹਿਲ ਵੱਲੋਂ ਕੈਨੇਡਾ ਵਾਲੇ ਵੱਲੋਂ, ਔਰ 10,000
Hello
Prince USA, Patty Prince USA ਵੱਲੋਂ 10,000। ਇਹ 22-32,000 ਦੀ ਰਾਸ਼ੀ ਮੇਰਾ ਖਿਆਲ ਬਣ ਗਈ ਹੈ। ਤੇ ਸਾਡੇ ਵੀਰੀ ਢੈਪੀ ਵਾਲੇ ਦੇ ਫਾਦਰ ਸਾਹਿਬ ਦਾ ਤੇ ਨਾਲ ਵੀਰੀ ਵੀ ਉਹਨਾਂ ਦਾ ਮਾਣ ਸਨਮਾਨ ਕੀਤਾ ਜਾ ਰਿਹਾ ਹੈ। ਸੱਚੇ ਪਾਤਸ਼ਾਹ ਇਸ ਮੁੰਡੇ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸੱਚੇ ਪਾਤਸ਼ਾਹ ਇਹਨੂੰ ਤੰਦਰੁਸਤੀਆਂ ਦੇਈ। ਸਾਰੀ ਦਰਸ਼ਕ ਸਪੋਰਟਸ ਕਲੱਬ ਤੁਹਾਡੇ ਨਾਲ ਹੈ। ਸੱਚੇ ਪਾਤਸ਼ਾਹ ਅੱਗੇ ਦੁਆਵਾਂ ਕਰਦੀ ਹੈ ਵੀ ਸਾਡਾ ਇਹ ਭਰਾ ਸਦਾ ਹੀ ਚੜ੍ਹਦੀ ਕਲਾ 'ਚ, ਸੱਚੇ ਪਾਤਸ਼ਾਹ ਦੀ ਮਿਹਰ ਰਵੇ ਇਸ ਨੌਜਵਾਨ ਤੇ। 31-32 ਹਜ਼ਾਰ ਦੀ ਲਗਭਗ ਰਾਸ਼ੀ ਬਣਦੀ ਹੈ। ਸਾਡੇ ਅਮਨੇ ਚਹਿਲ ਹੋਰਾਂ ਦੇ ਵੱਲੋਂ, ਪ੍ਰਿੰਸ ਭਰਾ ਹੋਰਾਂ ਦੇ ਵੱਲੋਂ, ਬਾਬਾ ਯੋਗੀ ਪੀਰ ਯੂਥ ਸਪੋਰਟਸ ਕਲੱਬ ਦੇ ਵੱਲੋਂ 11-11 ਹਜ਼ਾਰ, ਇਹ 32,000 ਦੀ ਜਿਹੜੀ ਰਾਸ਼ੀ ਦੇ ਨਾਲ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਸਮੁੱਚਾ ਸਪੋਰਟਸ ਕਲੱਬ ਸਾਡਾ ਅੱਜ ਇਸ ਭਰਾ ਦਾ ਮਾਨ ਸਨਮਾਨ ਕਰਨ ਜਾ ਰਿਹਾ ਹੈ।
ਹੈਲੋ
ਬਹੁਤ ਬਹੁਤ ਧੰਨਵਾਦ ਹੈ।
ਵੀਰੀ ਸਾਡੇ ਮਹਾਨ ਕਬੱਡੀ ਖਿਡਾਰੀ ਦਾ ਸਨਮਾਨ। ਮੇਰੇ ਖਿਆਲ ਪਹਿਲਾਂ 11 ਬੋਲਿਆ ਸੀ, ਫਿਰ 21 21 ਤੋਂ 32 35 ਹਜ਼ਾਰ ਜਿਹੜੀ ਰਾਸ਼ੀ ਆ ਉਹ ਇਕੱਠੀ ਹੋ ਚੁੱਕੀ ਹੈ। ਜਦੋਂ ਨੰਗਲਾਂ ਦੀ ਟੀਮ ਕਬੱਡੀ 75 ਕਿਲੋ ਦੀ ਖੇਡਦੀ ਸੀ ਨਾ, ਬਿੰਦਰੀ ਬਾਈ ਹੋਣੀ ਕਹਿੰਦੇ ਵੀ ਪਹਿਲ ਦੇ ਆਧਾਰ ਤੇ ਸਾਡੇ ਪਿੰਡ ਦੀ ਟੀਮ ਲਈ ਢੈਪੀ ਵਾਲਾ ਵੀਰੀ ਖੇਡਦਾ ਰਿਹਾ, ਸੋਹਣੇ ਜੱਫੇ ਲਾਏ ਨੰਗਲਾਂ ਦੀ ਟੀਮ ਦੇ ਲਈ ਤੇ ਨੰਗਲਾਂ ਦੀ ਟੀਮ ਉਸਤਾਦ ਜੀ ਉਹ ਟਾਈਮ ਦੇ ਵਿੱਚ ਜਿੱਤਦੀ ਵੀ ਰਹੀ ਆ। ਫਿਰ 75 ਤੋਂ ਬਾਅਦ ਜਦੋਂ ਮੁੰਡੇ ਨੇ ਪੈਰ ਓਪਨ ਦੇ ਵਿੱਚ ਰੱਖਿਆ ਤੇ ਇਸੇ ਗਰਾਊਂਡ ਵਿੱਚ ਲਗਾਤਾਰ 2-3 ਸਾਲ ਢੈਪੀ ਵਾਲੇ ਵੀਰੀ ਨੇ ਬੱਲੇ ਬੱਲੇ ਕਰਾਈ। ਕਿਹੜੇ ਕਿਹੜੇ ਪਿਆਰ ਕਰਦੇ ਨੇ, ਤਾੜੀ ਜ਼ੋਰਦਾਰ ਮਾਰਦੇ ਇੱਕ ਵਾਰ, ਤੇ ਮੁੰਡਾ ਜਲਦੀ ਦੇ ਨਾਲ ਠੀਕ ਠਾਕ ਹੋ ਕੇ ਆਪਣੇ ਮਾਤਾ ਪਿਤਾ ਦੇ ਵਿੱਚ ਬੈਠੇ। ਇਹ ਸਾਡੀਆਂ ਅਰਦਾਸਾਂ ਨੇ ਬਾਬੇ ਨਾਨਕ ਦੇ ਚਰਨਾਂ ਦੇ ਵਿੱਚ, ਇਹੀ ਸਾਡੀਆਂ ਅਰਦਾਸਾਂ ਨੇ। ਬਾਬਾ ਨਾਨਕ ਸਾਡੀਆਂ ਅਰਦਾਸਾਂ ਕਬੂਲ ਕਰੇ। ਅੱਜ ਬੜੇ ਸੋਹਣੇ ਸੁੰਦਰ ਕੱਪ ਦੇ ਨਾਲ ਔਰ 32-35 ਹਜ਼ਾਰ ਦੀ ਰਾਸ਼ੀ ਦੇ ਨਾਲ ਢੈਪੀ ਵਾਲੇ ਵੀਰੀ ਦੇ ਸਮੁੱਚੇ ਪਰਿਵਾਰ ਦਾ ਮਾਣ ਸਤਿਕਾਰ ਕੀਤਾ ਗਿਆ। ਸਾਰੀ ਕਬੱਡੀ ਜਗਤ ਅੱਜ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਖੜੀ ਆ। ਇੱਕ YouTube ਦੇ ਉੱਤੇ ਵੀਡੀਓ ਦੇਖੀ, ਵੀਰੀ ਬਾਈ ਦੇ ਪਿਤਾ ਜੀ ਨੇ ਆਪ ਬੋਲਿਆ ਸੀ ਵੀ ਜੇ ਕਿਤੇ ਕਬੱਡੀ ਜਗਤ ਨਾ ਹੁੰਦਾ ਸਾਡੇ ਨਾਲ, ਸ਼ਾਇਦ ਇਹ ਸਾਡਾ ਪਰਿਵਾਰ ਸਾਰਾ ਰੁਲ ਜਾਣਾ ਸੀ। ਇਹ ਸਾਰੀ ਕਬੱਡੀ ਦੀ ਦੇਣ, ਬਾਬੇ ਨਾਨਕ ਦੀ ਕਿਰਪਾ। ਤਾੜੀ ਜ਼ੋਰਦਾਰ ਮਾਰ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੈਲੋ, ਅਸੀਂ ਸਾਰੇ ਕਲੱਬ ਵਾਲਿਆਂ ਨੇ ਇਹ ਇੱਕ ਛੋਟਾ ਜਿਹਾ ਯੋਗਦਾਨ ਕੀਤਾ। ਸੱਟ ਲੱਗਣ ਦੇ ਬਾਵਜੂਦ ਇਹ ਵੀਰੇ ਨੂੰ ਇੱਕ ਅਸੀਂ ਵੈਸੇ ਵੀ ਸਨਮਾਨ ਕਰਨਾ ਸੀ। ਜੇ ਝੋਟਾ ਪੁੱਤ ਮੰਜੇ ਤੇ ਨਾ ਪੈਂਦਾ, ਇਹੋ ਜਿਹੇ ਕਈ ਕੱਪ ਜਿੱਤਦਾ, ਕਈ ਜਿੱਤਣੇ ਸੀ। ਜਿਨ੍ਹਾਂ ਜਿਨ੍ਹਾਂ ਨੇ ਵੀਰੀ ਦੀ ਖੇਡ ਦੇਖੀ ਆ, ਸਾਰਿਆਂ ਨੂੰ ਪਤਾ ਕਿਹੋ ਜਿਹਾ ਖੇਡਦਾ ਸੀ, ਕਿਵੇਂ ਖੇਡਦਾ ਸੀ।
ਸਾਡੇ ਇਹ ਨਿਮਾਣੇ ਵੀਰ ਨੂੰ ਅੱਜ ਮਾਨ ਸਨਮਾਨ ਦਿੱਤਾ ਗਿਆ ਤੇ ਅਸੀਂ ਸਮੁੱਚੇ ਪਰਿਵਾਰ ਨੂੰ ਜੀ ਆਇਆਂ ਵੀ ਕਹਿੰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੀ ਨਿੱਕੀ ਜਿਹੀ ਬੇਨਤੀ ਨੂੰ ਕਬੂਲ ਕਰਕੇ ਸਾਡੇ ਦਰਮਿਆਨ ਪੁੱਜੇ ਹੈ। ਤੋ ਹੁਣ ਸਾਡੇ ਵੀਰ ਸਾਡੇ ਆਪਾਂ ਮੈਚ ਵੀ ਸ਼ੁਰੂ ਕਰਵਾ ਲਈਏ। ਅੱਜ ਦਾ ਇਹ ਕਬੱਡੀ ਕੱਪ ਹੈ ਜਿਹੜਾ ਬਾਬਾ ਯੋਗੀ ਪੀਰ ਸਪੋਰਟਸ ਕਲੱਬ ਦੀ ਤਰਫ ਤੋਂ ਆਏ ਸਾਲ ਆਪਾਂ ਇਸ ਧਰਤੀ ਤੇ ਕਰਵਾਉਂਦੇ ਆਂ। ਅੱਜ ਦਾ ਇਹ ਕਬੱਡੀ ਖੇਡ ਮੇਲਾ ਕਹਿੰਦੇ ਨੇ ਵੀ ਸਾਡੇ ਉਹ ਮਹਾਨ ਭਰਾ ਜਿਹੜੇ ਜਿਨ੍ਹਾਂ ਦੀ ਬਦੌਲਤ ਮੈਨੂੰ ਅਕਸਰ ਹੀ ਇਸ ਧਰਤੀ ਤੇ ਆਉਣ ਦਾ ਮੌਕਾ ਮਿਲਿਆ ਹੈ।